ਮੈਂ ਅੱਜ ਨਵਤੇਜ ਸਿੰਘ ਦੀਆਂ ਕਹਾਣੀਆਂ ਦੇ ਉੱਤੇ, ਉਹਨਾਂ ਦੀ ਕਲਾ ਔਰ ਜੁਗਤ ਦੇ ਉੱਤੇ ਗੱਲ ਕਰਨੀ ਹੈ। ਕਥਾ ਜੁਗਤ ਤੇ ਕਥਾ ਜਗਤ ਦੋਨਾਂ ਬਾਰੇ ਗੱਲ ਕਰਾਂਗੀ। Thank you.
ਸਤਿਕਾਰਯੋਗ ਪ੍ਰਧਾਨਗੀ ਮੰਡਲ, ਟੀਚਰ ਸਾਹਿਬਾਨ ਤੇ ਮੇਰੇ ਪਿਆਰੇ ਵਿਦਿਆਰਥੀਓ, ਨਵਤੇਜ ਸਿੰਘ ਦਾ ਕਥਾ ਜਗਤ ਤੇ ਜੁਗਤ ਬਾਰੇ ਗੱਲਬਾਤ ਦੌਰਾਨ ਨਵਤੇਜ ਕੀ ਲਿਖਦਾ ਹੈ ਤੇ ਕਿਵੇਂ ਲਿਖਦਾ ਹੈ ਬਾਰੇ ਮੈਂ ਚਰਚਾ ਕਰਾਂਗੀ। ਨਵਤੇਜ ਦਾ ਪਹਿਲਾ ਕਹਾਣੀ ਸੰਗ੍ਰਹਿ ਉੱਨੀ ਸੌ ਤਰਤਾਲੀ ਵਿੱਚ ਆਇਆ। ਇਹ ਉਹ ਸਮਾਂ ਸੀ ਜਦੋਂ ਉਸ ਦੀ ਉਮਰ ਅਠਾਰਾਂ ਸਾਲ ਸੀ। ਦੂਜੀ ਸੰਸਾਰ ਜੰਗ ਲੱਗੀ ਹੋਈ ਸੀ ਤੇ ਦੋ ਸਾਲਾਂ ਬਾਅਦ ਮੁੱਕਣ ਵਾਲੀ ਸੀ। ਹੀਰੋਸ਼ੀਮਾ ਤੇ ਨਾਗਾਸਾਕੀ ਐਟਮ ਬੰਬ ਵਾਲੀ ਦੁਰਘਟਨਾ ਨਾਲ ਅਮਰੀਕਨ ਸਾਮਰਾਜਵਾਦ ਸਾਹਮਣੇ ਆਇਆ। ਦੇਸ਼ ਦਾ ਸੁਤੰਤਰਤਾ ਸੰਗਰਾਮ ਇੱਕ ਤੇਜ਼ ਰੌਂ ਵਿੱਚ ਆ ਗਿਆ ਸੀ। ਸਮਾਜਵਾਦੀ ਵਿਚਾਰਾਂ ਦੀ ਹੋਂਦ ਨੇ ਇਸ ਨੂੰ ਹੋਰ ਤਿੱਖਾ ਕੀਤਾ। ਪ੍ਰਗਤੀਸ਼ੀਲ ਲੇਖਕ ਸੰਘ ਹੋਂਦ ਵਿੱਚ ਆ ਚੁੱਕਿਆ ਸੀ। ਪੂਰੀ ਦੁਨੀਆ ਦੀ ਪੂਰੀ ਦੁਨੀਆ ਦੇ ਸਰਮਾਏਦਾਰੀ ਸੰਸਾਰ ਵਿੱਚ ਰਹਿ ਰਹੇ ਆਮ ਲੋਕਾਂ ਦੀਆਂ ਹੋਣੀਆਂ ਨੂੰ ਆਪਸ ਵਿੱਚ ਜੋੜਨ ਲਈ ਉਹਨਾਂ ਦੇ ਹੱਕ ਵਿੱਚ ਆਵਾਜ਼ ਉਠਾਈ ਜਾਣ ਲੱਗੀ ਸੀ। ਵੰਡ ਤੋਂ ਬਾਅਦ ਜੋ ਭਾਰਤ ਅੰਗਰੇਜ਼ ਛੱਡ ਕੇ ਗਏ, ਉਹ ਅੱਤ ਦਾ ਗਰੀਬ ਕੰਗਾਲ ਹੋ ਚੁੱਕਿਆ ਸੀ। ਲਾਹੌਰ ਸ਼ਹਿਰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਗਿਆ ਸੀ। ਰੇਲਵੇ ਸਟੇਸ਼ਨਾਂ ਨੂੰ ਯੁੱਧ ਖੇਤਰ ਬਣਾ ਦਿੱਤਾ ਗਿਆ ਸੀ। ਅਣਗਿਣਤ ਸ਼ਰਨਾਰਥੀ ਜਿਹੜੇ ਭਾਰਤੀ ਪੰਜਾਬ ਤੇ ਪਾਕਿਸਤਾਨੀ ਪੰਜਾਬ ਵਿੱਚ ਆਪਣੇ ਹਮ ਮਜ਼ਹਬਾਂ ਨਾਲ ਪਨਾਹ ਲੈਣ ਆਏ, ਉਹਨਾਂ ਦੇ ਆਉਣ ਨਾਲ ਦੋਵੇਂ ਪਾਸੇ ਆਰਥਿਕ ਸੰਕਟ ਬਹੁਤ ਵੱਧ ਗਿਆ ਸੀ। ਕੌਮੀ ਸਮੱਸਿਆ ਪੈਦਾ ਹੋ ਚੁੱਕੀ ਸੀ। ਜ਼ਮੀਨੀ ਸੁਧਾਰ ਕਰਨੇ ਜ਼ਰੂਰੀ ਸਨ। ਆਰਥਿਕ ਵਿਕਾਸ ਜ਼ਰੂਰੀ ਸੀ। ਲੋਕਾਂ ਦਾ ਸੱਭਿਆਚਾਰਕ ਮਿਆਰ ਉੱਚਾ ਚੁੱਕਣਾ ਜ਼ਰੂਰੀ ਸੀ। ਵੰਡ ਦੇ ਨੁਕਸਾਨ ਤੇ ਬਸਤੀਵਾਦ ਦਾ ਵਿਰਸਾ ਤੇ ਖਾਸ ਕਰਕੇ ਜਗੀਰਦਾਰੀ ਰਿਆਸਤ ਦਾ ਸਫਾਇਆ ਕਰਨਾ ਜ਼ਰੂਰੀ ਸੀ। ਸੋ ਅਜਿਹੀਆਂ ਗੰਭੀਰ ਸਮੱਸਿਆਵਾਂ ਨਾਲ ਦੇਸ਼ ਜੂਝ ਰਿਹਾ ਸੀ। ਅਜਿਹੇ ਮਾਹੌਲ ਵਿੱਚ ਨਵਤੇਜ ਦੀ ਕਹਾਣੀ ਜਨਮ ਲੈਂਦੀ ਹੈ ਤੇ ਫਿਰ ਇਸ ਮਾਹੌਲ ਤੋਂ ਅਛੂਤੀ ਕਿਵੇਂ ਰਹਿ ਸਕਦੀ ਸੀ? ਇਹ ਸਾਰੇ ਦ੍ਰਿਸ਼ ਨਵਤੇਜ ਦੀ ਕਹਾਣੀ ਵਿੱਚ ਸਮਾਏ ਹੋਏ ਹਨ, ਕਿਉਂਕਿ ਉਹ ਸਮਕਾਲੀ ਰਾਜਨੀਤਿਕ ਤੇ ਸਮਾਜਿਕ ਘਟਨਾਵਾਂ ਨੂੰ ਕਹਾਣੀਆਂ ਦਾ ਵਿਸ਼ਾ ਬਣਾਉਂਦਾ ਹੈ। ਉਹ ਆਪ ਇਸ ਸੋਚ ਦਾ ਧਾਰਨੀ ਸੀ ਕਿ ਮੌਜੂਦਾ ਸਮੇਂ ਦਾ ਸੱਚ ਲੇਖਕ ਨੂੰ ਬਿਆਨ ਕਰਨਾ ਚਾਹੀਦਾ ਹੈ। ਉਹ ਲੋਕਾਂ ਦੀ ਚੰਗੇਰੀ ਜ਼ਿੰਦਗੀ ਲਈ ਸੰਘਰਸ਼ ਦਾ ਚਾਹਵਾਨ ਸੀ। ਉਸ ਨੇ ਇਸ ਸੰਘਰਸ਼ ਨੂੰ ਨਵੇਂ ਤਜਰਬਿਆਂ ਨਾਲ ਨਵੇਂ ਜ਼ਾਵੀਏ ਤੋਂ ਚਿਤਰਿਆ। ਅਸਲ ਵਿੱਚ ਨਵਤੇਜ ਦੀ ਕਹਾਣੀ ਦਾ ਵਿਚਾਰਧਾਰਕ ਤੇ ਸਿਰਜਣਾਤਮਕ ਵਿਕਾਸ ਆਪਣੇ ਪਿਤਾ ਦੁਆਰਾ ਪਾਈਆਂ ਵਿਚਾਰਧਾਰਕ ਲੀਹਾਂ ਉੱਤੇ ਹੋਇਆ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਵਿਚਾਰਧਾਰਾ ਵਿੱਚੋਂ ਸਹਿਜੇ ਹੀ ਨਵਤੇਜ ਦੀਆਂ ਕਹਾਣੀਆਂ ਦਾ ਵਸਤੂ ਪਿਆ ਦਿਸ ਪੈਂਦਾ ਹੈ।
ਗੁਰਬਖਸ਼ ਸਿੰਘ ਲਿਖਦੇ ਹਨ, ਮੈਂ ਕਾਮਿਆਂ ਦਾ ਲੇਖਕ, ਕਿਸਾਨਾਂ ਦਾ ਰਾਖਾ ਹਾਂ, ਵਿਧਵਾ ਦੇ ਦੁੱਖਾਂ ਦਾ ਭਾਈਵਾਲ ਹਾਂ, ਯਤੀਮ ਦੀਆਂ ਆਹਾਂ ਨੂੰ ਸੁਣਦਾ ਹਾਂ। ਮੈਂ ਐਲਾਨ ਕਰਦਾ ਹਾਂ ਕਿ ਜਿੰਨਾ ਚਿਰ ਫੈਕਟਰੀਆਂ ਦੇ ਕਾਮਿਆਂ ਤੇ ਖੇਤਾਂ ਦੇ ਕਿਸਾਨਾਂ ਦੇ ਘਰ ਖੁਸ਼ੀ ਨਹੀਂ ਆ ਜਾਂਦੀ, ਓਨਾ ਚਿਰ ਕਿਸੇ ਨੂੰ ਕੋਈ ਖੁਸ਼ੀ ਪ੍ਰਾਪਤ ਨਹੀਂ ਹੋ ਸਕਦੀ। ਨਵਤੇਜ ਸਿੰਘ ਦਾ ਮਾਰਕਸਵਾਦੀ ਦ੍ਰਿਸ਼ਟੀਕੋਣ ਪਿਤਾ ਤੋਂ ਸੰਚਾਰਿਤ ਹੋ ਕੇ ਕਹਾਣੀਆਂ ਵਿੱਚ ਉਤਰਦਾ ਹੈ, ਕਿਉਂਕਿ ਉਸ ਦੀਆਂ ਕਹਾਣੀਆਂ ਦੇ ਵਿਸ਼ੇ ਸਾਰੇ ਦੇ ਸਾਰੇ ਜਮਾਤੀ ਸੰਘਰਸ਼, ਆਰਥਿਕ, ਸਮਾਜਿਕ, ਧਾਰਮਿਕ, ਮਾਨਸਿਕ ਸੰਕਟ ਦੇ ਕਰੂਰ ਯਥਾਰਥ ਤੇ ਮਾਨਵੀ ਸੰਵੇਦਨਾ ਦੇ ਘਾਣ ਨਾਲ ਸੰਬੰਧਿਤ ਹਨ। ਨਵਤੇਜ ਸਿੰਘ ਆਪਣੇ ਪਿਤਾ ਨਾਲੋਂ ਵੱਖਰਾ ਇਸ ਤਰ੍ਹਾਂ ਹੈ ਕਿ ਉਹ ਆਪਣੀਆਂ ਕਹਾਣੀਆਂ ਵਿੱਚ ਆਦਰਸ਼ਕ ਰੰਗ ਨਹੀਂ ਭਰਦਾ। ਉਹ ਜ਼ਿੰਦਗੀ ਦੇ ਅਟਲ ਸੰਘਰਸ਼ ਦੀ ਗੱਲ, ਜ਼ਿੰਦਗੀ ਦੇ ਕਾਲੇ ਪੱਖ ਦੀ ਗੱਲ ਜ਼ਿਆਦਾ ਦਿਖਾਉਂਦਾ ਹੈ, ਜਦੋਂ ਕਿ ਉਸਦੇ ਉਜਲੇ ਪੱਖ ਨੂੰ ਬਿਆਨ ਕਰਨ ਤਵੱਜੋ ਨਹੀਂ ਦਿੰਦਾ। ਉਹ ਲੋਕਾਂ ਦੀ ਟੀਸ ਨੂੰ ਪਾਠਕਾਂ ਤੱਕ ਪਹੁੰਚਾਉਣਾ ਆਪਣਾ ਫਰਜ਼ ਸਮਝਦਾ ਹੈ। ਉਸ ਦੀ ਕਹਾਣੀ ਬਸ਼ੀਰਾ, ਮੁੰਡੂ ਤੇ ਟੌਮੀ, ਸੁਨੇਹਾ, ਭੈਣ ਦੀ ਮਹਿਕ, ਕੋਟ ਤੇ ਮਨੁੱਖ ਦੇਖੀਆਂ ਜਾ ਸਕਦੀਆਂ ਹਨ। ਉਸ ਦੀਆਂ ਲਗਭਗ ਸਾਰੀਆਂ ਹੀ ਕਹਾਣੀਆਂ ਵਿੱਚ ਸਮਾਜ ਦੇ ਉਹਨਾਂ ਵਰਗਾਂ ਦੀ ਤਰਾਸਦਿਕ ਦਾਸਤਾਂ ਹੈ ਜੋ ਸਿਸਟਮ ਦੇ ਅਨਿਆਂ ਜਾਂ ਦੰਗਿਆਂ ਦੇ ਸ਼ਿਕਾਰ ਹਨ, ਥੁੜਾਂ ਮਾਰੇ, ਬੇਜ਼ਮੀਨੇ, ਨਿਮਨ ਵਰਗ ਤੇ ਗਰੀਬ ਹਨ। ਉਹ ਕਿਸੇ ਨਾ ਕਿਸੇ ਆਰਥਿਕ, ਸਮਾਜਿਕ, ਧਾਰਮਿਕ ਮਜਬੂਰੀ ਵਿੱਚ ਫਸੇ ਮੂਕ ਦਰਸ਼ਕ ਬਣ ਚੁੱਕੇ ਹਨ। ਜਿਵੇਂ ਬਸ਼ੀਰਾ ਕਹਾਣੀ ਵਿੱਚ ਲੇਖਕ ਲਿਖਦਾ ਹੈ ਕਿ ਉਸ ਦਾ ਦੋਸਤ ਬਸ਼ੀਰਾ ਜਦੋਂ ਬਹੁਤ ਦਿਨ ਸਕੂਲ ਨਹੀਂ ਆਉਂਦਾ ਤਾਂ ਫਿਰ ਉਹ ਉਸ ਨੂੰ ਉਸਦੇ ਘਰੇ ਮਿਲਣ ਜਾਂਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਤੂੰ ਸਕੂਲ ਕਿਉਂ ਨਹੀਂ ਆਉਂਦਾ? ਤਾਂ ਬਸ਼ੀਰਾ ਜਵਾਬ ਦਿੰਦਾ ਹੈ, ਮੇਰੇ ਮੀਆਂ ਨੇ ਮੱਝ ਖਰੀਦ ਲਈ ਹੈ। ਤੇ ਲੇਖਕ ਲਈ ਮੱਝ ਹੋਣ ਦਾ ਮਤਲਬ ਦੁੱਧ ਲੱਸੀ ਹੋਣ ਨਾਲ ਸੀ। ਸਕੂਲ ਨਾ ਆਉਣ ਨਾਲ ਇਸ ਦਾ ਕੀ ਤਾਲੁਕ ਹੋਇਆ? ਅੱਗੇ ਲੇਖਕ ਲਿਖਦਾ ਹੈ, ਪਰ ਬਸ਼ੀਰੇ ਦੀ ਦੁਨੀਆ ਵਿੱਚ ਤੇ ਕਿੰਨੇ ਹੀ ਲੋਕ ਇਸ ਦੁਨੀਆ ਵਿੱਚ ਵਸਦੇ ਸਨ ਜਿਨ੍ਹਾਂ ਲਈ ਮੱਝ ਦਾ ਜੋੜ ਦੁੱਧ ਪੀਣ ਨਾਲ ਨਹੀਂ, ਘਰ ਦੇ ਗੁਜ਼ਾਰੇ ਖਾਤਰ ਠੇਕੇਦਾਰ ਕੋਲ ਸਾਰਾ ਦੁੱਧ ਵੇਚ ਦੇਣ ਨਾਲ ਸੀ, ਸਿੱਪੀ ਸਿੱਪੀ ਦੁੱਧ ਲਈ ਤਰਸਣ ਨਾਲ ਸੀ, ਸਕੂਲੋਂ ਹਟਣ ਤੇ ਬੇਲੀਆਂ ਤੋਂ ਵਿਛੜਨ ਨਾਲ ਸੀ। ਇਸੇ ਤਰ੍ਹਾਂ ਇੱਕ ਕਹਾਣੀ ਸੁਨੇਹਾ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ, ਜਿਸ ਦੇ ਵਿੱਚ ਇੱਕ ਬੱਸ ਡਰਾਈਵਰ ਲੇਖਕ ਨੂੰ ਛੋਟੇ ਬੱਚੇ ਦੁਆਰਾ ਆਪਣੇ ਪਿਓ ਵਾਸਤੇ ਦਿੱਤੇ ਜਾਣ ਵਾਲੇ ਸੁਨੇਹੇ ਬਾਰੇ ਦੱਸਦਾ ਹੈ। ਉਸ ਨੂੰ ਉਸ ਛੋਟੇ ਬੱਚੇ ਨੇ ਜੋ ਸੁਨੇਹਾ ਦਿੱਤਾ, ਉਹ ਵੀ ਜਮਾਤੀ ਚੇਤਨਾ ਨੂੰ ਦਰਸਾਉਂਦਾ ਹੈ। ਡਰਾਈਵਰ ਲੇਖਕ ਨੂੰ ਦੱਸਦਾ ਹੈ ਕਿ ਬੱਚਾ ਬੋਲਦਾ ਹੈ ਕਿ ਜਿੱਥੇ ਅਖੀਰ ਤੁਹਾਡੀ ਬੱਸ ਜਾ ਕੇ ਖੜੋਂਦੀ ਹੈ, ਉੱਥੇ ਬਿਜਲੀ ਦੀ ਦੁਕਾਨ ਉੱਤੇ ਮੇਰਾ ਬਾਪੂ ਕੰਮ ਕਰਦਾ ਹੈ। ਦੁਕਾਨ ਤਾਂ ਇਸ ਵੇਲੇ ਬੰਦ ਹੋਵੇਗੀ, ਪਰ ਰਾਤੀਂ ਉਹ ਸੌਂਦਾ ਵੀ ਦੁਕਾਨ 'ਚ ਹੀ ਹੈ। ਤੁਸੀਂ ਭਾਜੀ ਉਹਨੂੰ ਕਹਿ ਦੇਣਾ ਕਿ ਮੇਰੀ ਮਾਂ ਆਂਹਦੀ ਸੀ, ਅੱਜ ਵੀ ਅਸੀਂ ਆਟਾ ਉਧਾਰ ਲਿਆਂਦਾ ਹੈ। ਇਹੋ ਜਿਹੇ ਵਿਵਰਣ ਹਰ ਕਹਾਣੀ ਵਿੱਚ ਕਿਸੇ ਨਾ ਕਿਸੇ ਵਰਗ ਨਾਲ ਹੋ ਰਹੇ ਅਨਿਆਂ ਦੀ ਸ਼ਾਦੀ ਭਰਦੇ ਹਨ। ਤਾਂ ਦੇਖ ਸਕਦੇ ਹਾਂ ਕਿ ਨਵਤੇਜ ਦੀ ਵਿਚਾਰਧਾਰਾ ਉਸ ਦੀਆਂ ਕਹਾਣੀਆਂ ਦਾ ਧੁਰਾ ਹੈ।
ਨਵਤੇਜ ਦੀ ਕਹਾਣੀ ਵਿਚਲੀ ਤਰਾਸਦੀ ਉਸਦੇ ਪਾਤਰਾਂ ਦੀ ਕਿਸਮਤ ਬਣਦੀ ਹੈ। ਇੱਥੇ ਉਸਦੇ ਪਾਤਰ ਸੰਸਾਰ ਬਾਰੇ ਦੱਸਣਾ ਵੀ ਮੈਂ ਜ਼ਰੂਰੀ ਸਮਝਦੀ ਹਾਂ। ਉਸਦੇ ਪਾਤਰ ਜ਼ਿਆਦਾਤਰ ਮਜ਼ਦੂਰ, ਨੌਕਰ ਜਾਂ ਥੋੜ੍ਹਾ ਮਾਰੇ ਗਰੀਬ ਨਿਮਨ ਜਾਤੀ ਦੇ ਲੋਕ ਜਾਂ ਵੱਖ-ਵੱਖ ਫਿਰਕੂ ਨਫ਼ਰਤਾਂ ਦੇ ਸ਼ਿਕਾਰ, ਸਾਰੇ ਦੇ ਸਾਰੇ ਹਾਸ਼ੀਆਗਤ ਧਿਰਾਂ ਹੀ ਉਸਦਾ ਪਾਤਰ ਸੰਸਾਰ ਹਨ, ਜੋ ਕਿਤੇ ਸਵੈਮਾਣ ਦੀ ਲੜਾਈ ਲੜ ਰਹੇ ਹਨ, ਕਿਤੇ ਬੁਰਜੂਆ ਸਬੰਧਾਂ ਤੋਂ ਪਿੱਛਾ ਛਡਾਉਣ ਲਈ ਜੇਲ੍ਹਾਂ ਵਿੱਚ ਕੈਦ ਹਨ, ਕਿਤੇ ਅਨਿਆਂ ਥੱਲੇ ਦਰੜੇ ਜਾ ਰਹੇ ਹਨ। ਉਸਦੇ ਪਾਤਰ ਮਜਬੂਰੀ ਵਸ ਸਬਰ ਨਾਲ ਭਰੇ ਹੋਏ ਹਨ। ਉਹ ਉਲਝੇ ਹੋਏ ਹਨ, ਪਰੇਸ਼ਾਨ ਹਨ ਤੇ ਸਥਿਤੀਆਂ ਨਾਲ ਸਮਝੌਤਾ ਕਰਦੇ ਚਲੇ ਜਾਂਦੇ ਹਨ। ਉਹ ਕਿਸੇ ਅਣਕਿਆਸੀ ਤਰਾਸਦੀ ਦੇ ਭੰਵਰ ਦਾ ਸਹਿਜ ਸੁਭਾਵਕ ਸ਼ਿਕਾਰ ਹੋ ਗਏ ਜਾਪਦੇ ਹਨ। ਉਹ ਕਿਸੇ ਹੱਲ ਵੱਲ ਸੰਵੇਦਨਾ ਭਰੀਆਂ ਨਜ਼ਰਾਂ ਨਾਲ ਤੱਕ ਰਹੇ ਹਨ, ਜੋ ਹੱਲ ਉੱਥੇ ਹੈ ਹੀ ਨਹੀਂ। ਉਸਦੇ ਪਾਤਰਾਂ ਦੀ ਜ਼ਿੰਦਗੀ ਜਾਂ ਖੁਸ਼ੀਆਂ ਉਹਨਾਂ ਤੋਂ ਦੂਰ ਖਿਸਕਦੀਆਂ ਚਲੀਆਂ ਜਾ ਰਹੀਆਂ ਹਨ, ਜਿਸ ਨਾਲ ਪਾਠਕ ਵੀ ਡੂੰਘੀ ਤਰ੍ਹਾਂ ਜੁੜਿਆ ਹੋਣ ਕਰਕੇ ਖੜ੍ਹਾ ਖੜੋਤਾ ਤੇ ਕੁਝ ਕੁਝ ਅਧੂਰਾ ਜਿਹਾ ਰਹਿ ਜਾਂਦਾ ਹੈ। ਇੱਥੇ ਨਵਤੇਜ ਦੇ ਦੋਸਤ ਦਰਸ਼ਨ ਸਿੰਘ ਦਾ ਕਹਿਣਾ ਹੈ ਕਿ ਨਵਤੇਜ ਦੀ ਕਹਾਣੀ ਪੰਜਾਬੀ ਪਾਠਕਾਂ ਤੇ ਆਲੋਚਕਾਂ ਨੂੰ ਅੱਧ ਕਹੀ ਵਿੱਚੇ ਛੱਡੀ ਕੋਸ਼ਿਸ਼ ਲੱਗਦੀ ਸੀ। ਉਹਨਾਂ ਲਈ ਨਵਤੇਜ ਦੀ ਇਹ ਨਵੀਂ ਕਹਾਣੀ ਉਸ ਸਵਾਰੀ ਗੱਡੀ ਵਾਂਗ ਸੀ ਜਿਹੜੀ ਉੱਡਦੀ ਆਉਂਦੀ ਸਮਿਓਂ ਪਹਿਲਾਂ ਸਟੇਸ਼ਨ ਤੇ ਪਹੁੰਚਣਾ ਚਾਹੁੰਦੀ ਹੋਵੇ ਤੇ ਅਜੇ ਬਾਹਰਲੇ ਸਿਗਨਲ ਤੇ ਹੀ ਖਿਲਾਰ ਦਿੱਤੀ ਗਈ ਹੋਵੇ। ਨਵਤੇਜ ਖੁਦ ਆਪਣੀ ਕਹਾਣੀ ਬਾਰੇ ਆਪਣੀ ਪੁਸਤਕ ਨਵੀਂ ਰੁੱਤ ਦੇ ਮੁੱਖ ਬੰਦ ਵਿੱਚ ਲਿਖਦਾ ਹੈ ਕਿ ਕਹਾਣੀ ਰਚਨਾ ਵਿੱਚ ਤਕਨੀਕ ਪੱਖੋਂ ਜੋ ਖੁੱਲ੍ਹਾਂ ਮੰਨੀਆਂ ਗਈਆਂ ਹਨ ਜਾਂ ਤਜਰਬੇ ਕੀਤੇ ਹਨ, ਇਹ ਸਾਡੇ ਯੁੱਗ ਦੀ ਵਿਸ਼ੇਸ਼ ਉਪਜ ਹਨ। ਅੱਜ ਲੇਖਕ ਕੇਵਲ ਸਮੱਸਿਆ ਪੇਸ਼ ਕਰਕੇ ਹੀ ਤਸੱਲੀ ਨਹੀਂ ਲੈ ਸਕਦਾ, ਸਮੱਸਿਆ ਦੇ ਹੱਲ ਦਾ ਸੁਝਾਅ ਵੀ ਦੇਣਾ ਚਾਹੁੰਦਾ ਹੈ। ਪਰ ਦੂਜੇ ਪਾਸੇ ਇਹ ਹੱਲ ਸਾਡੀ ਜ਼ਿੰਦਗੀ ਵਿੱਚ ਅਜੇ ਇੰਨਾ ਵਿਆਪਕ ਨਹੀਂ ਹੋਇਆ ਕਿ ਅਚੇਤ ਹੀ ਪਾਤਰਾਂ ਦੇ ਕਹਾਣੀ ਵਿਕਾਸ ਵਿੱਚ ਪ੍ਰਗਟਾਇਆ ਜਾ ਸਕੇ। ਸੋ ਲੇਖਕ ਆਪਣੇ ਵੱਲੋਂ ਕੁਝ ਕਹਿ ਕੇ ਚਿੰਨ੍ਹਾਤਮਕ ਤੇ ਹੋਰ ਕਈ ਕਲਾ ਸਾਧਨ ਵਰਤ ਕੇ ਇਸ ਦਾ ਸੁਝਾਅ ਦਿੰਦਾ ਹੈ। ਉਹ ਦੁਨਿਆਵੀ ਘਟਨਾਕ੍ਰਮ ਨੂੰ ਪੇਸ਼ ਕਰਦਾ ਹੈ, ਪਰ ਆਪਣੀਆਂ ਕਹਾਣੀਆਂ ਦਾ ਰੋਮਾਂਟਿਕ ਅੰਤ ਨਹੀਂ ਸਿਰਜਦਾ। ਇਸ ਤਰ੍ਹਾਂ ਨਵਤੇਜ ਦੇ ਕਹਿਣ ਅਨੁਸਾਰ ਉਹਨਾਂ ਨੇ ਆਪਣੀਆਂ ਕਹਾਣੀਆਂ ਦਾ ਹੱਲ ਪ੍ਰਤੀਕਾਤਮਕ ਵਿਧੀ ਰਾਹੀਂ ਦਰਸਾਇਆ ਹੈ। ਨਵਤੇਜ ਦੇ ਕਹਾਣੀ ਜਗਤ ਤੋਂ ਅੱਗੇ ਹੁਣ ਉਸ ਦੀ ਕਹਾਣੀ ਜੁਗਤ ਬਾਰੇ ਗੱਲ ਕਰਦਿਆਂ ਸਭ ਤੋਂ ਪਹਿਲਾਂ ਜੋ ਵਿਚਾਰ ਬਣਦਾ ਹੈ, ਉਹ ਸੰਵੇਦਨਾ ਪੈਦਾ ਕਰਨ ਦੀ ਮੁਹਾਰਤ ਬਾਰੇ ਹੈ। ਸਾਹਿਤ ਦਾ ਮਨੋਰਥ ਸੰਵੇਦਨਸ਼ੀਲ ਕਰਨਾ ਹੁੰਦਾ ਹੈ, ਨਾ ਕਿ ਕੋਈ ਹੱਲ ਸੁਝਾਉਣਾ। ਅਸਲ ਵਿੱਚ ਨਵਤੇਜ ਦੀ ਕਹਾਣੀ ਮੋਮੈਂਟਸ ਦੀ ਬਣੀ ਹੋਈ ਹੈ, ਪਲਾਂ ਦੀ ਬਣੀ ਹੋਈ ਹੈ। ਇਹਨਾਂ ਪਲਾਂ ਵਿੱਚ ਬੰਨ੍ਹੇ ਪਾਤਰਾਂ ਦੀ ਮਾਨਸਿਕ ਸਥਿਤੀ ਤੇ ਉਹਨਾਂ ਦੀਆਂ ਸੂਖਮ ਮਾਨਸਿਕ ਪਰਤਾਂ ਨੂੰ ਖੋਲ੍ਹ ਕੇ ਦੱਸਣ ਵਿੱਚ ਨਵਤੇਜ ਪੂਰੀ ਤਰ੍ਹਾਂ ਕਾਮਯਾਬ ਹੁੰਦਾ ਹੈ। ਅਸੀਂ ਜਾਣਦੇ ਹਾਂ ਕਿ ਨਵਤੇਜ ਮਨੋਵਿਗਿਆਨ ਦਾ ਵਿਦਿਆਰਥੀ ਰਿਹਾ ਹੈ, ਜਿਸ ਕਾਰਨ ਪਾਤਰਾਂ ਦਾ ਸਥਿਤੀਆਂ ਅਨੁਸਾਰ ਵਿਚਰਦੇ ਹੋਇਆਂ ਉਹਨਾਂ ਦਾ ਮਾਨਸਿਕ ਚਿੱਤਰਣ ਕਰਨ ਵਿੱਚ ਉਹ ਤਜਰਬੇਕਾਰ ਹੈ। ਉਹ ਘਟਨਾਕ੍ਰਮ ਵਿੱਚ ਉਲਝੇ ਪਾਤਰਾਂ ਦੀਆਂ ਮਾਨਸਿਕ ਪਰਤਾਂ ਨੂੰ ਉਜਾਗਰ ਕਰਦਾ ਹੋਇਆ ਪਾਠਕ ਨੂੰ ਸੰਵੇਦਨਾ ਦੇ ਵਹਾਅ 'ਚ ਵਹਾਉਣ ਲਈ ਪੂਰੀ ਤਰ੍ਹਾਂ ਸਮਰੱਥ ਹੈ।
ਭੈਣ ਦੀ ਮਹਿਕ ਕਹਾਣੀ ਵਿੱਚ ਦੋ ਛੋਟੇ ਬੱਚੇ ਸੋਮਾ ਤੇ ਜੀਤਾ, ਜਿਨ੍ਹਾਂ ਦੀ ਮਾਂ ਬਿਮਾਰ ਹੈ ਤੇ ਇਲਾਜ ਕਰਾਉਣ ਲਈ ਚਾਚਾ ਜੀ ਕੋਲ ਸ਼ਹਿਰ ਆਏ ਹੋਏ ਹਨ। ਉੱਥੇ ਚਾਚੀ ਤੇ ਉਹਨਾਂ ਦਾ ਬੇਟਾ ਵੀ ਹੈ ਜੋ ਉਹਨਾਂ ਨਾਲ ਚੰਗਾ ਸਲੂਕ ਨਹੀਂ ਕਰਦੇ। ਉਹ ਦੋਵੇਂ ਬੱਚੇ ਪਰੇਸ਼ਾਨ ਹਨ। ਇੱਥੇ ਜੀਤੇ ਦੇ ਮਾਨਸਿਕ ਭਾਵਾਂ ਨੂੰ ਪੇਸ਼ ਕੀਤਾ ਗਿਆ ਹੈ। ਜੀਤਾ ਸੋਚੀਂ ਪੈ ਗਿਆ, ਪ੍ਰੇਸ਼ਨ ਪ੍ਰੇਸ਼ਨ ਜ਼ਰੂਰ ਹੀ ਕੋਈ ਬੜੀ ਚੰਗੀ ਸ਼ੈਅ ਹੁੰਦੀ ਹੋਣੀ ਜਿਹੜੀ ਚਾਚਾ ਚਾਚੇ ਦੀ ਮਦਦ ਨਾਲ ਬਾਪੂ ਨੇ ਮਾਂ ਲਈ ਮੁੱਲ ਲੈ ਲਈ ਹੈ ਤੇ ਇਹ ਚੰਗੀ ਸ਼ੈਅ ਮਾਂ ਦਾ ਮੂੰਹ ਨਰੋਇਆ ਕਰ ਦੇਵੇਗੀ। ਉਹਨੇ ਆਪਣੀ ਮਾਂ ਦੇ ਕੱਪੜਿਆਂ ਉੱਤੇ ਇਹੋ ਜਿਹੇ ਸੋਹਣੇ ਫੁੱਲ ਕਦੇ ਨਹੀਂ ਸਨ ਤੱਕੇ ਜਿਹੋ ਜਿਹੇ ਚਾਚੀ ਦੇ ਕੱਪੜਿਆਂ ਉੱਤੇ ਸਨ। ਪਰ ਜੀਤਾ ਹੀ ਜਾਣਦਾ ਸੀ ਕਿ ਉਹਦੀ ਮਾਂ ਦੇ ਬਿਮਾਰ ਮੂੰਹ ਉੱਤੇ ਵੀ ਇਹਨਾਂ ਵੰਨ ਸੁਵੰਨੇ ਫੁੱਲਾਂ ਨਾਲੋਂ ਕਿਤੇ ਵੱਧ ਸੋਹਣੇ ਫੁੱਲ ਟਹਿਕਦੇ ਰਹਿੰਦੇ ਸਨ ਤੇ ਹੁਣ ਜਦੋਂ ਮਾਂ ਦਾ ਮੂੰਹ ਨਰੋਇਆ ਹੋ ਜਾਏਗਾ ਤਾਂ ਕਹੇ ਅਲੋਕਾਰ ਫੁੱਲ ਮਾਂ ਦੇ ਮੁਖੜੇ ਉੱਤੇ ਖਿੜ ਪੈਣਗੇ। ਪਰ ਉਹ ਮਰੀਜ਼ ਕੀ ਹੁੰਦੇ ਨੇ ਜਿਹੜੇ ਚਾਚੀ ਨੇ ਕਿਹਾ ਸੀ ਮਰ ਜਾਂਦੇ ਨੇ? ਸੋਮਾ ਭੈਣ ਦਾ ਮੂੰਹ ਪੀਲਾ ਹੋ ਗਿਆ। ਸੋਮਾ ਤੇ ਜੀਤੇ ਨੂੰ ਫਿਰ ਉਹੀ ਕਾਲਾ ਜਿਹਾ ਪਰਛਾਵਾਂ ਦਿਸਿਆ, ਪਰਛਾਵਾਂ ਜਿਹੋ ਜਿਹਾ ਡਰਾਉਣੀਆਂ ਕਹਾਣੀਆਂ ਵਿੱਚ ਹੁੰਦਾ ਹੈ। ਯਾਨੀ ਇਸ ਤਰ੍ਹਾਂ ਦੀ ਸੰਵੇਦਨਸ਼ੀਲਤਾ ਜਿਹੜੀ ਆ ਉਹਨਾਂ ਦੀਆਂ ਕਹਾਣੀਆਂ 'ਚੋਂ ਡੁੱਲ ਡੁੱਲ ਪੈਂਦੀ ਆ, ਮਤਲਬ ਕਿ ਪਾਠਕ ਉਹਦੇ ਵਿੱਚ ਇੰਨਾ ਜ਼ਿਆਦਾ ਇਨਵੋਲਵ ਹੋ ਜਾਂਦਾ ਹੈ। ਮੈਂ ਖੁਦ ਬਸ਼ੀਰਾ ਕਹਾਣੀ ਪੜ੍ਹਦੇ ਹੋਏ ਵੀ ਰੋਈ ਹਾਂ, ਕੋਰਟ ਤੇ ਮਨੁੱਖ ਕਹਾਣੀ ਪੜ੍ਹਦੇ ਹੋਏ ਵੀ ਮੈਂ ਜਿਹੜੀ ਕਰੁਣਾ ਹੈ ਉਹਨੂੰ ਫੀਲ ਕਰ ਸਕੀ ਹਾਂ। ਬਸ਼ੀਰਾ ਕਹਾਣੀ ਵਿੱਚ ਵੀ ਇਸ ਤਰ੍ਹਾਂ ਦਾ ਮਾਨਸਿਕ ਵਿਸ਼ਲੇਸ਼ਣ ਕੀਤਾ ਗਿਆ ਹੈ। ਉਹ ਫੁੱਟਬਾਲ ਨੂੰ ਇੰਝ ਘੁਮਾਉਂਦਾ ਕਿ ਤੱਕਣ ਵਾਲੇ ਹੈਰਾਨ ਰਹਿ ਜਾਂਦੇ ਤੇ ਉੱਚੀ ਉੱਚੀ ਉਹਦਾ ਨਾਂ ਲੈ ਲੈ ਕੇ ਤਾਰੀਫਾਂ ਕਰਦੇ। ਇਹ ਉਹਨਾਂ ਦੀ ਮਾਨਸਿਕਤਾ ਕਿਵੇਂ ਬਿਆਨ ਕੀਤੀ ਹੈ ਉਹਦੇ ਬਾਰੇ ਮੈਂ ਦੱਸ ਰਹੀ ਹਾਂ। ਇਹ ਤਾਰੀਫਾਂ ਮੈਨੂੰ ਜਾਪਦੀਆਂ ਜਿਵੇਂ ਲੋਕ ਮੇਰੀਆਂ ਕਰ ਰਹੇ ਹੋਣ ਤੇ ਮੈਂ ਫੁੱਟਬਾਲ ਦੇ ਮੈਚ ਵਾਲੇ ਦਿਨ ਆਪਣੇ ਆਪ ਵਿੱਚ ਮਿਉਂਦਾ ਨਹੀਂ ਸੀ। ਉਸਦੇ ਪਾਤਰ ਕਿਸੇ ਨਾ ਕਿਸੇ ਮਾਨਸਿਕ ਟਰੋਮਾ ਦਾ ਸ਼ਿਕਾਰ ਰਹਿੰਦੇ ਹਨ। ਇਸ ਤਰ੍ਹਾਂ ਸਾਧ ਮੁਰਾਦੇ ਮਿਹਨਤਕਸ਼ਾਂ ਦੀਆਂ ਹੋਣੀਆਂ ਉਸਦੀ ਭਾਵੁਕ ਲੇਖਣੀ ਦਾ ਅੰਗ ਬਣ ਗਈਆਂ। ਪਰ ਕਿਤੇ ਕਿਤੇ ਉਸਦੀ ਕਹਾਣੀ ਦੀ ਲੈਅ ਡਾਢੀ ਬਿਖਰਦੀ ਹੈ, ਕਾਫੀ ਬਿਖਰ ਜਾਂਦੀ ਹੈ। ਜਿਵੇਂ ਮਨੁੱਖ ਤੇ ਪਿਓ ਕਹਾਣੀ ਹੈ ਔਰ ਪਰੀ ਵਰਗੀ ਛੋਹ ਤੇਰੀ ਕਹਾਣੀ ਹੈ। ਇਹਨਾਂ ਦੇ ਪਲਾਟ ਬੁਰੀ ਤਰ੍ਹਾਂ ਬਿਖਰੇ ਹੋਏ ਹਨ। ਦੋ ਦੋ ਤਿੰਨ ਤਿੰਨ ਵਾਰ ਵੀ ਇਹਨਾਂ ਕਹਾਣੀਆਂ ਨੂੰ ਪੜ੍ਹ ਲੈਣ ਤੋਂ ਬਾਅਦ ਪਲਾਟ ਨੂੰ ਪਕੜਨਾ ਮੁਸ਼ਕਿਲ ਹੈ। ਉਸਦੇ ਪਿੱਛੇ ਕੀ ਵਜ੍ਹਾ ਰਹੀ ਹੋਣੀ ਆ, ਇਹ ਉਹਨਾਂ ਦੀਆਂ ਉਸ ਸਮੇਂ ਦੀਆਂ ਸਥਿਤੀਆਂ ਹੀ ਦੱਸ ਸਕਦੀਆਂ ਨੇ ਜੋ ਮੇਰੇ ਕੋਲ ਅਵੇਲੇਬਲ ਨਹੀਂ ਸਨ, ਤਾਂ ਮੈਂ ਇੱਥੇ ਇਸ ਬਾਰੇ ਗੱਲ ਨਹੀਂ ਕਰ ਸਕੂੰਗੀ ਕਿ ਕਿਉਂ ਪਲਾਟ ਜਿਹੜਾ ਹੈ ਟੁੱਟਿਆ ਹੋਇਆ ਹੈ। ਦਰਸ਼ਨ ਸਿੰਘ ਅਨੁਸਾਰ ਤੇਜ ਦਾ ਮੰਨਣਾ ਸੀ ਕਿ ਸਾਡਾ ਕੌਮੀ ਸੁਭਾਅ ਵਧੇਰੇ ਕਾਵਿਮਈ ਹੈ ਤੇ ਕਹਾਣੀ ਲੇਖਕ ਨੂੰ ਇਹ ਅੰਸ਼ ਆਪਣੀ ਸ਼ੈਲੀ ਵਿੱਚ ਰਚਾਉਣਾ ਚਾਹੀਦਾ ਹੈ। ਨਵਤੇਜ ਅਮਰੀਕੀ ਕਹਾਣੀਕਾਰ ਵਿਲੀਅਮ ਸਾਰੋਯਾਰ ਤੋਂ ਬਹੁਤ ਪ੍ਰਭਾਵਿਤ ਸੀ। ਕਵਿਤਾ ਨੁਮਾ ਕਹਾਣੀ ਲਿਖਣ ਦਾ ਵੱਲ ਉਸਨੇ ਉਸੇ ਤੋਂ ਸਿੱਖਿਆ ਤੇ ਪਰੰਪਰਕ ਕਹਾਣੀ ਜੁਗਤ ਨੂੰ ਰੱਦ ਕੀਤਾ। ਨਵਤੇਜ ਖੁਦ ਵੀ ਕਹਾਣੀ ਸੰਗ੍ਰਹਿ ਨਵੀਂ ਰੁੱਤ ਦੇ ਮੁੱਖ ਬੰਦ ਵਿੱਚ ਲਿਖਦਾ ਹੈ ਕਿ ਪ੍ਰਮਾਣਿਕ ਕਹਾਣੀ ਰੂਪ ਦੀ ਸਾਨੂੰ ਪੂਰੀ ਪਕੜ ਹੋਣੀ ਚਾਹੀਦੀ ਹੈ, ਪਰ ਇਹਦੀਆਂ ਵਲਗਣਾਂ ਵਿੱਚ ਹੀ ਸਿਮਟ ਕੇ ਨਹੀਂ ਰਹਿ ਜਾਣਾ ਚਾਹੀਦਾ। ਸੋ ਤਕਨੀਕ ਪੱਖੋਂ ਜੋ ਉਸਨੇ ਖੁੱਲ੍ਹਾਂ ਲਈਆਂ, ਉਸ ਵਿੱਚ ਇੱਕ ਖੁੱਲ੍ਹ ਇਹ ਹੈ ਕਿ ਉਸਨੇ ਆਪਣੀ ਕਹਾਣੀ ਦੀ ਭਾਸ਼ਾ ਨੂੰ ਕਾਵਿਕ ਭਾਸ਼ਾ ਬਣਾ ਕੇ ਪੇਸ਼ ਕੀਤਾ। ਉਹ ਕਹਾਣੀ ਕਹਿੰਦਾ ਕਹਿੰਦਾ ਕਵਿਤਾ ਸੁਣਾਉਣ ਲੱਗਦਾ ਹੈ।
ਤੇ ਆਲੋਚਕ ਇਸ ਗੱਲ ਦਾ ਭੁਲੇਖਾ ਖਾ ਜਾਂਦੇ ਹਨ ਕਿ ਜ਼ਰੂਰ ਹੀ ਨਵਤੇਜ ਪਹਿਲਾਂ ਕਿਤੇ ਕਵੀ ਰਿਹਾ ਹੋਵੇਗਾ। ਪਰ ਇੱਕ ਕਹਾਣੀ ਵਰਗੀ ਛੂਹ ਤੇਰੀ ਕਹਾਣੀ ਵਿੱਚੋਂ ਕੁਝ ਸਤਰਾਂ ਮੈਂ ਇੱਥੇ ਉਦਾਹਰਨ ਲਈ ਦੇ ਰਹੀ ਹਾਂ। ਮੇਰੀ ਨੀਝ ਇਸ ਪਹੇ ਉੱਤੋਂ ਦੂਰੋਂ ਦੂਰ ਦੀ ਗਈ ਤੇ ਤੇਰੀ ਹੱਥ ਘੁੱਟਣੀ ਡੂੰਘੀ ਤੇ ਤੇਰੀਆਂ ਉਂਗਲਾਂ ਸਹਿਆਂ ਸੂਹੇ ਫੁੱਲ ਲੈ ਕੇ ਮੇਰੇ ਹੱਥ ਵਿੱਚ ਧੜਕ ਪਈਆਂ। ਤੇਰੇ ਪੋਟਿਆਂ ਨੇ ਜਿਵੇਂ ਤਾਰਿਆਂ ਦਾ ਕੂਹਲਾ ਚਾਨਣ ਮੇਰੇ ਅੰਦਰ ਝੱਸ ਦਿੱਤਾ, ਫੁੱਲਾਂ ਦਾ ਸੂਹਾਪਣ ਮੇਰੇ ਅੰਦਰ ਖਿੜਾ ਦਿੱਤਾ। ਯਾਨੀ ਇਸ ਤਰ੍ਹਾਂ ਦੀ ਇਹਨਾਂ ਦੀ ਸ਼ੈਲੀ ਜਿਹੜੀ ਆ ਉਹ ਬੜੀ ਕਾਵਿਕ ਹੈ। ਆਖਰੀ ਨੁਕਤਾ ਭਾਸ਼ਾ ਬਾਰੇ ਹੈ। ਉਸਦੀ ਭਾਸ਼ਾ ਦੋ ਤਰ੍ਹਾਂ ਨਾਲ ਨਿਭਦੀ ਹੈ, ਇੱਕ ਉਸ ਵਿੱਚ ਬਿੰਬ ਉਸਾਰੀ ਰਾਹੀਂ ਤੇ ਦੂਜਾ ਸਫੋਟ ਰਾਹੀਂ ਵਿਸਮਾਦ ਪੈਦਾ ਕੀਤਾ ਜਾਂਦਾ ਹੈ। ਅਸਲ ਵਿੱਚ ਸਾਹਿਤਿਕ ਭਾਸ਼ਾ ਨੇ ਚਮਤਕਾਰ ਸਿਰਜਣਾ ਹੁੰਦਾ ਹੈ। ਇਹ ਆਮ ਬੋਲਚਾਲ ਦੀ ਭਾਸ਼ਾ ਤੋਂ ਇਸੇ ਆਧਾਰ ਤੇ ਵੱਖਰੀ ਹੁੰਦੀ ਹੈ। ਭਾਰਤੀ ਕਾਵਿ ਸ਼ਾਸਤਰ ਦੀ ਸ਼ਬਦਾਵਲੀ ਵਿੱਚ ਇਸ ਨੂੰ ਵਕਰੋਕਤੀ ਕਿਹਾ ਜਾਂਦਾ ਹੈ। ਵਕਰੋਕਤੀ ਨਾਲ ਹੀ ਭਾਸ਼ਾ ਸਾਹਿਤਿਕ ਬਣਦੀ ਹੈ ਤੇ ਕਈ ਤਰ੍ਹਾਂ ਦੀਆਂ ਧੁਨੀਆਂ ਉਸ ਚੋਂ ਉਜਾਗਰ ਹੁੰਦੀਆਂ ਹਨ ਤੇ ਅਰਥਾਂ ਦੇ ਰੂਪ ਵਿੱਚ ਮਨ ਵਿੱਚ ਗੂੰਜ ਉੱਠਦੀਆਂ ਹਨ। ਸਫੋਟ ਸਿਧਾਂਤ ਦਾ ਸੰਸਥਾਪਕ ਆਚਾਰੀਆ ਭਰਥਰੀ ਹਰੀ ਦੱਸਦਾ ਹੈ ਕਿ ਅਰਥਾਂ ਦਾ ਵਿਸਫੋਟ ਪੂਰੇ ਵਾਕ ਦੇ ਖਤਮ ਹੋ ਜਾਣ ਤੋਂ ਬਾਅਦ ਵਾਪਰਦਾ ਹੈ। ਪੂਰਾ ਵਾਕ ਖਤਮ ਹੁੰਦਿਆਂ ਹੀ ਕੰਨਾਂ ਵਿੱਚ ਪੈ ਰਹੀਆਂ ਧੁਨੀਆਂ ਤਾਂ ਅਲੋਪ ਹੋ ਜਾਂਦੀਆਂ ਹਨ, ਪਰ ਇੱਕ ਗੂੰਜ ਰੂਪ ਵਿੱਚ ਅਰਥ ਜਿਹੜਾ ਹੈ ਉਹ ਦਿਮਾਗ ਵਿੱਚ ਉਜਾਗਰ ਹੋ ਜਾਂਦਾ ਹੈ ਤੇ ਚਮਤਕਾਰ ਮਹਿਸੂਸ ਹੁੰਦਾ ਹੈ। ਇਸ ਲਈ ਕਿਸੇ ਵਾਕ ਅੰਦਰ ਸ਼ਬਦ ਸਧਾਰਨ ਸੰਬੰਧਾਂ ਵਿੱਚ ਨਹੀਂ ਬੱਝੇ ਹੁੰਦੇ, ਬਲਕਿ ਇਹਨਾਂ ਦੇ ਸਹੀ ਸਮੀਕਰਨ ਇਸ ਵਿੱਚ ਸਫੋਟ ਪੈਦਾ ਕਰਨ ਲਈ ਮਦਦਗਾਰ ਹੁੰਦੇ ਹਨ। ਕਹਾਣੀ ਮੇਰਾ ਹਬੀਬ ਵਿੱਚੋਂ ਕੁਝ ਸਤਰਾਂ ਇੱਥੇ ਪੇਸ਼ ਹਨ। ਪਾਕਿਸਤਾਨ ਦੇ ਆਜ਼ਾਦੀ ਦਿਵਸ ਉੱਤੇ ਨੱਚਣ ਕਾਰਨ ਨਾਇਕਾ ਦੀ ਕਮਰਾ ਸਾਥਣ ਯਾਨੀ ਰੂਮਮੇਟ ਨਾਇਕਾ ਨੂੰ ਡਾਂਟਦੀ ਹੈ ਤਾਂ ਉਹ ਜਵਾਬ ਵਿੱਚ ਉਸ ਨੂੰ ਆਖਦੀ ਹੈ ਕਿ ਆਜ਼ਾਦੀ ਦੀ ਕੋਈ ਵੰਡ ਨਹੀਂ ਹੁੰਦੀ, ਜਿੱਥੇ ਵੀ ਕਿਤੇ ਲੋਕ ਆਜ਼ਾਦ ਹੁੰਦੇ ਨੇ ਮੇਰੇ ਪੈਰਾਂ ਵਿੱਚ ਨਾਚ ਮੱਚ ਉੱਠਦਾ ਹੈ ਤੇ ਫਿਰ ਇਹ ਤਾਂ ਸਾਡੇ ਆਪਣੇ ਹੀ ਲੋਕ ਨੇ, ਇੱਕ ਤਰ੍ਹਾਂ ਸਾਡਾ ਆਪਣਾ ਹੀ ਦੇਸ਼। ਇਹਨਾਂ ਸਤਰਾਂ ਵਿਚਲੇ ਗਹਿਰੇ ਅਰਥਾਂ ਦੀ ਗੂੰਜ ਉਸੇ ਵੇਲੇ ਸਾਡੇ ਦਿਮਾਗ ਵਿੱਚ ਪੈਦਾ ਹੁੰਦੀ ਹੈ ਜਦੋਂ ਇਹ ਵਾਕ ਖਤਮ ਹੋ ਜਾਂਦਾ ਹੈ। ਆਜ਼ਾਦੀ ਤਾਂ ਇੱਕ ਭਾਵਨਾ ਦਾ ਨਾਮ ਹੈ ਤੇ ਉਹ ਕਿਸੇ ਫਿਰਕੇ ਵਿੱਚ ਨਹੀਂ ਵੰਡੀ ਹੁੰਦੀ ਤੇ ਨਾ ਹੀ ਕਿਸੇ ਅਲੱਗ ਸੀਮਾ ਦੇ ਵਿੱਚ ਵੰਡੀ ਹੋਈ ਹੈ। ਕੁਝ ਇਸ ਤਰ੍ਹਾਂ ਦੇ ਹੀ ਅਰਥ ਅਸੀਂ ਉਹਨਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਕਹਾਣੀਆਂ ਵਿੱਚ ਜਗ੍ਹਾ ਜਗ੍ਹਾ ਦੇਖੇ ਜਾ ਸਕਦੇ ਆ। ਮੈਂ ਇੱਥੇ ਇੱਕ ਬਸ਼ੀਰੇ ਕਹਾਣੀ ਦੇ ਵਿੱਚੋਂ ਵੀ ਲੈ ਰਹੀ ਹਾਂ, ਜਿੱਥੇ ਬਸ਼ੀਰੇ ਨੂੰ ਲੇਖਕ ਨੇ ਫੁੱਟਬਾਲ ਭੇਂਟ ਕੀਤਾ, ਤੋਹਫ਼ਾ ਦਿੱਤਾ, ਪਰ ਬਸ਼ੀਰਾ ਆਪਣੇ ਘਰ ਦੀਆਂ ਤੰਗੀਆਂ ਤੁਰਸ਼ੀਆਂ ਕਾਰਨ ਫੁੱਟਬਾਲ ਨਾਲ ਖੇਡਣ ਦੀ ਥਾਂ ਤੇ ਆਪਣੇ ਮੀਆਂ ਵੱਲੋਂ ਲਿਆਂਦੀ ਹੋਈ ਮੱਝ ਨੂੰ ਚਰਾਉਂਦਾ ਫਿਰਦਾ ਹੈ, ਜਿਸ ਉੱਤੇ ਲੇਖਕ ਦੁਖੀ ਹੁੰਦਾ ਉਸ ਨੂੰ ਆਖਦਾ ਹੈ, ਬਸ਼ੀਰਿਆ ਮੈਂ ਤੈਨੂੰ ਫੁੱਟਬਾਲ ਤਾਂ ਦਿੱਤਾ, ਪਰ ਮੈਂ ਇਕੱਲਾ ਤੈਨੂੰ ਇਹਦੇ ਨਾਲ ਖੇਡਣ ਦੀ ਵਿਹਲ ਨਹੀਂ ਸਾਂ ਦੇ ਸਕਦਾ। ਉਹ ਆਪਣੀ ਮਜਬੂਰੀ ਵੀ ਦੱਸਦਾ ਕਿ ਮੈਂ ਇਕੱਲਾ ਹਾਂ ਤੇ ਬਹੁਤ ਛੋਟਾ ਹਾਂ, ਤੇ ਉਹ ਵਿਹਲ ਜਿਹੜੀ ਹੈ ਖੇਡਣ ਦੀ ਵਿਹਲ, ਇਹਦੇ ਵਿੱਚ ਸਫੋਟ ਛੁਪਿਆ ਹੋਇਆ ਹੈ। ਇਸ ਵਿੱਚ ਪੂਰੀ ਦੀ ਪੂਰੀ ਵਿਚਾਰਧਾਰਾ ਕੰਮ ਕਰਦੀ ਹੈ, ਜਿਸ ਵਿੱਚ ਨਾ ਬਰਾਬਰੀ ਕਾਰਨ ਸਮਾਜ ਦੇ ਇੱਕ ਤਬਕੇ ਵੱਲੋਂ ਆਪਣੀਆਂ ਸਾਰੀਆਂ ਉਮੀਦਾਂ, ਖੁਸ਼ੀਆਂ, ਤਾਂਘਾਂ ਵਾਰੀਆਂ ਜਾਣ ਬਾਰੇ ਸੋਝੀ ਪੈਂਦੀ ਹੈ, ਪਰ ਛੋਟਾ ਬੱਚਾ ਇਸ ਤਰ੍ਹਾਂ ਦੇ ਸ਼ੋਸ਼ਣ ਨੂੰ ਰੋਕਣ ਲਈ ਕਮਜ਼ੋਰ ਹੈ। ਇਸ ਤਰ੍ਹਾਂ ਹੀ ਬਾਸਮਤੀ ਦੀ ਮਹਿਕ 'ਚੋਂ ਵੀ ਬਹੁਤ ਖੂਬਸੂਰਤ ਲਾਈਨਾਂ, ਹਰ ਕਹਾਣੀ ਦੇ ਵਿੱਚ ਇੱਕ ਅੱਧੀ ਲਾਈਨ ਇਸ ਤਰ੍ਹਾਂ ਦੀ ਜ਼ਰੂਰ ਆਈ ਹੈ ਜਿਸਨੇ ਪੂਰੀ ਦੀ ਪੂਰੀ ਕਹਾਣੀ ਨੂੰ ਕਵਰ ਕੀਤਾ ਹੈ, ਉਹਦੇ ਵਿੱਚੋਂ ਕਰਕਸ ਜਿਹੜਾ ਨਿਕਲਦਾ ਹੈ। ਸੋ ਨਵਤੇਜ ਦੀ ਸੂਖਮ ਤੇ ਪਾਰਦਰਸ਼ੀ ਨਜ਼ਰ ਉਹ ਕੁਝ ਵੇਖਣ, ਕਲਪਨ ਸਮਰ ਤੇ ਸਮਝਣ ਦੇ ਸਮਰੱਥ ਸੀ ਜੋ ਮਾਨਵੀ ਸੰਵੇਦਨਾ ਨੂੰ ਛੂਹ ਸਕੇ। ਨਵਤੇਜ ਕਿਸੇ ਤਰ੍ਹਾਂ ਦੇ ਵਿਤਕਰੇ ਜਾਂ ਭੇਦਭਾਵ ਵਾਲੀ ਸੋਚ ਤੋਂ ਆਜ਼ਾਦ ਸੀ। ਇੱਕ ਚੰਗਾ ਕਾਮਰੇਡ ਕਾਮਰੇਡ ਮਾਨਵਤਾ ਦਾ ਮੁੱਦਈ ਸੀ। ਉਸ ਦੀ ਹਰ ਕਹਾਣੀ ਇਸ ਦੀ ਜ਼ਾਮਨੀ ਭਰਦੀ ਹੈ ਕਿ ਉਸ ਦਾ ਮਕਸਦ ਵਰਗ, ਜਾਤ ਜਾਂ ਫਿਰਕਿਆਂ ਬਾਰੇ ਜਾਣਕਾਰੀ ਦੇਣਾ ਨਹੀਂ, ਬਲਕਿ ਉਹਨਾਂ ਦੇ ਕਾਰਜ ਨਾਲ ਹੋਣ ਵਾਲੇ ਮਨੁੱਖਤਾ ਦੇ ਘਾਣ ਨੂੰ ਦਰਸਾਉਣਾ ਹੈ। ਉਸ ਦਾ ਇਹੀ ਪ੍ਰਮੁੱਖ ਉਦੇਸ਼ ਰਿਹਾ ਹੈ। ਮੁਸਲਮਾਨਾਂ ਨੇ ਸਿੱਖਾਂ, ਹਿੰਦੂਆਂ ਦਾ ਕਤਲੇਆਮ ਕੀਤਾ ਤੇ ਹਿੰਦੂ ਸਿੱਖਾਂ ਨੇ ਮੁਸਲਮਾਨਾਂ ਦਾ ਕਤਲੇਆਮ ਕੀਤਾ, ਕੋਈ ਫਰਕ ਨਹੀਂ, ਪਰ ਇਸ ਵਹਿਸ਼ੀਪੁਣੇ ਦਾ ਨਤੀਜਾ ਮਨੁੱਖ ਨੂੰ ਭੁਗਤਣਾ ਪਿਆ ਤੇ ਮਨੁੱਖ ਹੀ ਪ੍ਰਥਮ ਹੈ। ਮਨੁੱਖ ਦਾ ਸ਼ੋਸ਼ਣ ਵੀ ਮਨੁੱਖ ਨੂੰ ਮਨੁੱਖ ਦੇ ਮਿਆਰ ਤੋਂ ਥੱਲੇ ਸੁੱਟਦਾ ਹੈ। ਇਸ ਲਈ ਉਸ ਦੀਆਂ ਕਹਾਣੀਆਂ ਸ਼ੋਸ਼ਿਤ ਵਰਗ, ਨਾ ਬਰਾਬਰੀ ਵਾਲੇ, ਦੱਬੇ ਕੁਚਲੇ, ਥੋੜ੍ਹਿਆਂ ਥੋੜ੍ਹਾ ਮਾਰੇ ਵਰਗ ਦੇ ਹੱਕ ਵਿੱਚ ਆਵਾਜ਼ ਉਠਾਉਂਦੀਆਂ ਹਨ, ਪਾਠਕਾਂ ਨੂੰ ਸੰਵੇਦਨਸ਼ੀਲ ਬਣਾਉਂਦੀਆਂ ਹਨ। ਬਹੁਤ ਬਹੁਤ ਸ਼ੁਕਰੀਆ।